ਕਰਨ ਵਾਲਾ ਕੰਮ ਨਹੀਂ ਕੀਤਾ, ਬਾਕੀ ਸਾਰੇ ਕਰ ਲਏ। ਬਾਕੀ ਕਿਹੜੇ ਕੀਤੇ? ਕਹਿੰਦੇ ਘਰ ਘਰ ਖਾਇਆ, ਪਿੰਡ ਵਧਾਇਆ। 36 ਪ੍ਰਕਾਰ ਦੇ ਪਦਾਰਥ ਨੇ, ਛਕ ਲੈ ਰੱਜ ਕੇ, ਪਰਤ ਕੇ ਜਾਗ ਨਾ ਖੁੱਲੀ ਸਵੇਰੇ। ਘਰ ਘਰ ਖਾਇਆ, ਪਿੰਡ ਵਧਾਇਆ। ਪਿੰਡ ਦਾ ਮਤਲਬ ਸਰੀਰ, ਸਰੀਰ ਮੋਟਾ ਕਰ ਲਿਆ। ਬਸ ਇਹ ਜੀ। ਕਈ ਸੱਜਣਾਂ ਦੇ ਵਿਦੇਸ਼ ਵਿੱਚੋਂ ਫੋਨ ਆਉਂਦੇ ਮੈਂ ਸੁਣੇ ਨੇ, ਉਹ ਕਹਿੰਦੇ ਜੀ ਤੁਸੀਂ ਤਾਂ ਐਵੇਂ ਉੱਥੇ ਗਰਮੀ ਵਿੱਚ ਬੈਠੇ ਹੋ, ਐਸ਼ ਬਣੀ ਹੋਈ ਹੈ, ਖਾਣ ਪੀਣ ਦੀ ਕੋਈ ਕਮੀ ਨਹੀਂ। ਗੁਰੂ ਕੇ ਕੀਰਤਨੀਏ ਨੇ। ਮਿਸ਼ਨ ਕਿਹੜਾ ਹੈ ਤੇ ਨਿਸ਼ਾਨਾ ਕਿੱਥੇ ਖੜਾ ਹੋ ਗਿਆ? ਕਹਿੰਦੇ ਬੜੀ ਮੌਜ ਹੈ, ਵੇਖਣ ਲਈ ਬੜਾ ਸੁਹਾਵਣਾ ਹੈ, ਖਾਣ ਪੀਣ ਲਈ ਪੀਜ਼ੇ ਬੜੇ ਸਸਤੇ ਨੇ, ਬੜਾ ਕੁਝ ਮਿਲਦਾ ਇੱਥੇ। ਬਸ ਆ ਗਈ ਮੰਜ਼ਿਲ ਸਾਡੀ ਹੁਣ, ਜਿੱਥੇ ਅਸੀਂ ਪਹੁੰਚਣਾ ਸੀ। ਸਿੱਖ ਲਿਆ ਸੀ ਕਥਾ ਕੀਰਤਨ ਪਾਠ ਕਰਨਾ ਤੇ ਪਹੁੰਚਣਾ ਸੀ ਪੀਜ਼ਾ ਤੱਕ, ਉੱਥੇ ਪਹੁੰਚ ਗਏ। ਆ ਗਈ ਸਾਡੀ ਆਖਰੀ ਮੰਜ਼ਿਲ। ਯਾਦ ਰੱਖਣਾ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਧੋਖਾ ਨਹੀਂ ਦੇ ਸਕਦੇ। ਇਹ ਮਤ ਭੁੱਲ ਜਾਣਾ ਇਸ ਚੀਜ਼ ਨੂੰ। ਇੱਕ ਚੇਤਾ ਰੱਖਿਓ, ਅਸੀਂ ਸ਼ਬਦ ਚੁਣ ਚੁਣ ਕੇ ਪੜ੍ਹਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਆਪਣੀ ਮਰਜ਼ੀ ਦੇ, ਸਾਰੇ ਨਹੀਂ ਬਾਹਰ ਲਿਆਉਂਦੇ, ਕਿਉਂਕਿ ਸ਼ਬਦ ਉਹ ਨੇ ਇੱਥੇ ਉੱਪਰਲੇ ਸਿਰੇ ਤੋਂ ਲੈ ਕੇ ਥੱਲੇ ਵਾਲੇ ਤੱਕ ਸਾਰਿਆਂ ਤੋਂ ਜਵਾਬ ਮੰਗਿਆ ਜਾਂਦਾ ਹੈ। ਦੱਸ ਕੀ ਕਰ ਰਿਹਾ ਤੂੰ, ਤੇਰਾ ਕੰਮ ਕਿਆ ਹੈ, ਜ਼ਿੰਦਗੀ ਵਿੱਚ ਕੀ ਕੀਤਾ ਤੂੰ? ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ। ਗੁਣ ਦਾ ਮਤਲਬ ਨਾ ਤੇ ਉਹਨੇ ਆਪਣਾ ਸਵਾਰਿਆ, ਨਾ ਦੂਜੇ ਦਾ ਕੋਈ ਸਵਾਰ ਸਕਦਾ। ਕਹਿਣ ਲੱਗੇ ਘਰ ਘਰ ਖਾਇਆ, ਪਿੰਡ ਵਧਾਇਆ, ਖਿੰਥਾ ਮੁੰਦਾ ਮਾਇਆ। ਖਿੰਥਾ ਪਾਈ ਹੋਈ, ਸਰੀਰ ਦਾ ਵੇਸ਼ ਵੀ ਪਾਇਆ, ਮੁੰਦਾਂ ਦਾ ਕੰਨਾਂ ਵਿੱਚ ਮੁੰਦਰਾਂ, ਜੋਗੀ ਦੀ ਗੱਲ ਕਰ ਰਹੇ ਜਾਂ ਕੋਈ ਵੀ ਧਾਰਮਿਕ ਚਿੰਨ੍ਹ ਹੋ ਸਕਦਾ, ਇਕੱਲੇ ਜੋਗੀਆਂ ਦੀ ਗੱਲ ਨਹੀਂ। ਖਿੰਥਾ ਮੁੰਦਾ ਮਾਇਆ, ਭੂਮ ਮਸਾਣ ਕੀ ਭਸਮ ਲਗਾਈ, ਬਿਨ ਗੁਰ ਤਤ ਨਾ ਪਾਇਆ। ਫਿਰ ਅੱਗੇ ਬਚਨ ਕੀਤਾ, ਕਹਿੰਦੇ ਕਾਏ ਜਪੋ ਰੇ, ਕਾਏ ਤਪੋ ਰੇ, ਕਾਏ ਬਿਲੋਵੋ ਪਾਣੀ। ਮਧਾਣੀ ਬੜੀ ਰਿੜਕਣਾ, ਵਿੱਚ ਝਾਤੀ ਮਾਰ ਕੇ ਵੇਖ ਦੁੱਧ ਵੀ ਹੈ ਕਿ ਨਹੀਂ, ਪਾਣੀ ਵਿੱਚ ਪਾਈ ਬੈਠਾ, ਕੁਝ ਨਹੀਂ ਬਣੇਗਾ ਇਸ ਤਰ੍ਹਾਂ, ਕਿਤੇ ਨਹੀਂ ਪਹੁੰਚੇਗਾ। ਕਿਉਂ? ਨੀਅਤ ਨਹੀਂ ਹੈ, ਨਿਸ਼ਾਨਾ ਨਹੀਂ ਹੈ, ਪ੍ਰਯੋਜਨ ਕੋਈ ਨਹੀਂ ਹੈ।
ਕਾਏ ਜਪੋ ਰੇ, ਵੇਖੋ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਾਰ-ਵਾਰ ਕਿਹਾ, ਜਪੋ ਤਾਂ ਇੱਕੋ ਨਾਮਾ, ਜਪ ਇਸ ਨੂੰ, ਬੋਲ ਇਸ ਨੂੰ। ਪਰ ਇਹ ਵਿਰੋਧੀ ਸ਼ਬਦ ਹੈ, ਕਾਹਦੇ ਲਈ ਜਪਣਾ ਪਿਆ? ਇਹਦੇ ਅਰਥ ਇਹ ਨਾ ਕੱਢਣਾ ਜਪਣ ਤੋਂ ਰੋਕਿਆ, ਅਰਥ ਇਹ ਕੱਢਣਾ ਵੀ ਜਪਦਾ ਜ਼ਰੂਰ ਹੈ, ਪਰ ਮਿਸ਼ਨ ਵੀ ਹੈ ਤੇਰਾ ਕੋਈ। ਕਾਏ ਜਪੋ ਰੇ, ਕਾਏ ਤਪੋ ਰੇ, ਕਾਏ ਬਿਲੋਵੋ ਪਾਣੀ, ਲੱਖ 84 ਜਿਨ ਉਪਾਈ, ਸੋ ਸਿਮਰੋ ਨਿਰਬਾਣੀ। ਅੱਗੇ ਬਚਨ ਕੀਤਾ, ਕਾਏ ਕਮੰਡਲ ਕਾਪੜੀਆ ਰੇ, 68 ਕਾਏ ਫਿਰਾਈ। ਕਰਮੰਡਲ ਕਾਹਦੇ ਵਾਸਤੇ ਫੜਿਆ ਹੋਇਆ ਹੈ? ਇਹ ਕਿਉਂ ਫੜਿਆ ਕਰਮੰਡਲ? ਹੈ ਕੋਈ ਪ੍ਰਯੋਜਨ ਇਸ ਦਾ? ਕਾਏ ਕਮੰਡਲ ਕਾਪੜੀਆ, ਕੱਪੜੇ ਗੇਰੂਏ ਕਿਉਂ ਪਾਏ ਨੇ? ਕਾਏ ਕਮੰਡਲ ਕਾਪੜੀਆ ਰੇ, 68 ਕਾਏ ਫਿਰਾਈ, ਤੇ ਕਿੱਧਰ ਹਰ ਰੋਜ਼ ਯਾਤਰਾਵਾਂ ਤੇ ਚੜ੍ਹਿਆ ਫਿਰਨਾ, ਕਰਨ ਵਾਲਾ ਕੰਮ ਵੀ ਕੀਤਾ ਕੋਈ? 68, 68 ਦਾ ਮਤਲਬ 68 ਤੀਰਥ। 68 ਕਾਏ ਫਿਰਾਈ, ਕਾਹਦੇ ਵਾਸਤੇ ਗਿਆ? ਜਾਣਾ ਤਾਂ ਗਲਤ ਨਹੀਂ ਸੀ, ਜਾਣ ਦਾ ਵਿਸ਼ਾ ਹੀ ਕੋਈ ਨਹੀਂ ਸੀ, ਜਾਣ ਦਾ ਕੋਈ ਮਿਸ਼ਨ ਨਹੀਂ ਸੀ। 68 ਕਾਏ ਫਿਰਾਈ, ਬਦਤ ਤਿਲੋਚਨ ਸੁਣ ਰੇ ਪ੍ਰਾਣੀ, ਕਣ ਬਿਨ ਗਾਹ ਕੇ ਪਾਹੀ। ਕਣ ਕਹਿੰਦੇ ਨੇ ਦਾਣੇ ਨੂੰ। ਉਹ ਕਹਿੰਦੇ ਕਿਸੇ ਕਣਕ ਦੇ ਵਿੱਚ ਸਿੱਟਾ ਹੋਵੇ ਕੋਈ ਨਾ, ਦਾਣਾ ਹੀ ਕੋਈ ਨਹੀਂ, ਸਿੱਟੇ ਸਾਰੇ ਹਨ। ਕਣ ਬਿਨ, ਸਿੱਟਿਆਂ ਵਿੱਚ ਕੋਈ ਦਾਣਾ ਨਹੀਂ, ਤੇ ਗਾਹ ਪਾਇਆ ਹੋਇਆ, ਸਾਰਾ ਦਿਨ ਥੱਕੀ ਜਾਣਾ, ਕੀ ਕਰਦਾ ਫਿਰਨਾ? ਭਾਵ ਮਿਸ਼ਨ ਕੋਈ ਨਹੀਂ ਹੈ। ਬਦਤ ਤਿਲੋਚਨ ਸੁਣ ਰੇ ਪ੍ਰਾਣੀ, ਕਣ ਬਿਨ ਗਾਹੋ ਕੇ ਪਾਹੀ, ਬਧਾ ਚੱਟੀ ਜੋ ਭਰੇ। ਬੱਝ ਗਿਆ ਹੈ ਜੀਵਨ ਕਿਸੇ ਮਜਬੂਰੀ ਕਰਕੇ, ਕਰਨਾ ਪੈ ਗਿਆ। ਅੰਦਰ ਚਾਅ ਨਹੀਂ ਹੈ। ਨਾ ਗੁਣ, ਗੁਣ ਦਾ ਅਰਥ ਹੈ ਆਪਣਾ ਫਾਇਦਾ, ਨਾ ਉਪਕਾਰ। ਉਹ ਧਾਰਮਿਕ ਬੰਦਾ ਨਾ ਆਪਣਾ ਕੋਈ ਸਵਾਰ ਸਕੇਗਾ, ਨਾ ਕਿਸੇ ਦਾ ਕੋਈ ਸਵਾਰ ਸਕੇਗਾ।